ਰਾਧਾ ਸੁਆਮੀ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਮੇਰੀ ਵੀਡੀਓ ਦੇਖਣ ਸ਼ੁਰੂ ਕਰ ਦਿੱਤੀ ਤੁਸੀਂ। ਸਾਰਿਆਂ ਨੂੰ ਲੱਖ ਲੱਖ ਪਹਿਲੀ ਗੱਲ ਤਾਂ ਮੁਬਾਰਕਾਂ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ੇ। ਸੋ ਆਪਾਂ ਸ਼ੁਰੂਆਤ ਕਰਦੇ ਹਾਂ ਅੱਜ ਨਵੇਂ ਸਾਲ ਦੇ ਪਹਿਲੇ ਦਿਨ ਤੋਂ। ਜਿਵੇਂ ਕਿ ਤੁਹਾਡਾ ਪੁਰਾਣਾ ਸਾਲ ਬੀਤ ਚੁੱਕਾ ਹੈ, ਹੁਣ ਨਵਾਂ ਸਾਲ ਦੀ ਅੱਜ ਸ਼ੁਰੂਆਤ ਹੈ। ਅੱਜ ਪਹਿਲਾ ਦਿਨ ਹੈ ਨਵੇਂ ਸਾਲ ਦਾ। ਜੇਕਰ ਆਪਾਂ ਅੱਜ ਦਾ ਦਿਨ ਵਧੀਆ ਬਿਤਾਵਾਂਗੇ, ਆਪਣੀਆਂ ਆਦਤਾਂ 'ਚ ਸੁਧਾਰ ਕਰਾਂਗੇ, ਆਉਣ ਵਾਲਾ ਆਪਣਾ ਸਾਰਾ ਸਾਲ ਵਧੀਆ ਹੋਵੇਗਾ। ਜੇਕਰ ਉਵੇਂ ਹੀ ਆਪਾਂ ਰਹਿਣਾ ਹੈ ਜਿਵੇਂ ਪਹਿਲੇ ਸੀ, ਜੇ ਆਪਾਂ ਬਹੁਤ ਜ਼ਿਆਦਾ ਵਿਗੜੇ ਹੋਏ ਅਮਲੀ ਟਾਈਪ ਦੇ ਬੰਦੇ, ਲੜਾਕੂ ਬੰਦੇ ਸੀ, ਚੋਰ, ਠੱਗ, ਜੇ ਆਪਾਂ ਉਹ ਬੰਦੇ ਸੀ ਤੇ ਜੇ ਅੱਜ ਵੀ ਆਪਾਂ ਉਹ ਕੰਮ ਕਰਦੇ ਹਾਂ ਚੋਰੀ ਠੱਗੀ ਵਾਲਾ ਤੇ ਜਾਂ ਹੋਰ ਨਸ਼ਾ ਪੱਤਾ ਕਰਦੇ ਹਾਂ, ਤੇ ਫਿਰ ਆਪਣੇ ਲਈ ਨਵਾਂ ਸਾਲ ਕੀ ਆਇਆ? ਆਪਣੇ ਲਈ ਤਾਂ ਫਿਰ ਉਹੀ ਸਾਲ ਹੋ ਗਿਆ ਨਾ। ਨਵਾਂ ਸਾਲ ਬਣਾਇਆ ਹੀ ਤਾਂ ਹੀ ਗਿਆ ਹੈ ਜੇ ਆਪਾਂ ਇਹਦੇ ਵਿੱਚ ਕੁਛ ਨਾ ਕੁਛ ਨਵਾਂ ਕਰੀਏ, ਆਪਦੇ ਆਪ 'ਚ ਬਦਲਾਵ ਕਰੀਏ, ਇੱਕ ਚੰਗੀਆਂ ਉਦਾਹਰਨਾਂ ਬਣੀਏ। ਆਪਾਂ ਜਿਵੇਂ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਤੋਂ ਸਿੱਖਿਆ ਲੈ ਕੇ ਉਹਨਾਂ ਵੇਖ ਲਏ ਕਿੰਨਾ ਕੁਛ ਕੀਤਾ ਆਪਣੇ ਦੇਸ਼ ਵਾਸਤੇ, ਤੇ ਆਪਾਂ ਵੀ ਉਹਨਾਂ ਤੋਂ ਪ੍ਰੇਰਨਾ ਲੈ ਕੇ ਇੱਕ ਵਧੀਆ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਸ਼ੁਰੂਆਤ ਕਰਨੀ ਹੈ, ਜਦੋਂ ਕਰਨੀ ਹੈ ਤੇ ਆਪਾਂ ਇੱਕ ਚੰਗੇ ਕੰਮ ਤੋਂ ਸ਼ੁਰੂਆਤ ਕਰਨੀ ਹੈ। ਕਿਸੇ ਦਾ ਭਲਾ ਕਰਨਾ ਸਿੱਖੀਏ, ਆਵਦੀ ਮਿਹਨਤ ਮਜ਼ਦੂਰੀ ਤੇ ਵਿਸ਼ਵਾਸ ਕਰੀਏ, ਕੋਈ ਵੀ ਆਪਾਂ ਠੱਗੀ ਠੋਰੀ ਵਾਲਾ ਕੰਮ ਨਾ ਕਰੀਏ ਤੇ ਆਪਾਂ ਇੱਕ ਵਧੀਆ ਮਾਲਕ ਦਾ ਨਾਮ ਲੈ ਕੇ ਅੱਜ ਦਾ ਦਿਨ ਸ਼ੁਰੂ ਕਰੀਏ। ਹੋ ਸਕਦਾ ਕਿੰਨਾ ਵੀ ਅੱਜ ਟਾਈਮ ਮਿਲੇ ਤੁਹਾਨੂੰ, ਵੱਧ ਤੋਂ ਵੱਧ ਪਰਮਾਤਮਾ ਨੂੰ ਯਾਦ ਕਰੋ, ਜਿਹੜਾ ਵੀ ਤੁਹਾਡਾ ਉਹ ਮਾਲਕ ਏ, ਉਹ ਦਾਤਾ ਏ, ਉਹ ਪੀਰ ਏ, ਜੋ ਵੀ ਤੁਹਾਡਾ ਗੁਰੂ ਏ, ਉਸ ਨੂੰ ਯਾਦ ਕਰੋ, ਜਿਹਨੇ ਤੁਹਾਨੂੰ ਇੱਥੋਂ ਤੱਕ ਲੈ ਆਂਦਾ ਜ਼ਿੰਦਗੀ ਦੇ ਵਿੱਚ। ਤੁਸੀਂ ਜੇਕਰ ਤੁਹਾਡਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਪਿਛਲੀ ਜ਼ਿੰਦਗੀ ਦਾ, ਤੁਸੀਂ ਇਹ ਸੋਚ ਰਹੇ ਹੋ ਵੀ ਹੁਣ ਅੱਗੇ ਔਖਾ ਹੀ ਏ, ਵੀ ਜ਼ਿੰਦਗੀ ਨਹੀਂ ਸੁਧਰੇਗੀ। ਵੀਰੋ, ਸਭ ਕੁਝ ਹੋ ਜਾਂਦਾ ਹੁੰਦਾ, ਪਰ ਇੱਕ ਥੋੜ੍ਹੀ ਜਿਹੀ ਆਪਾਂ ਨੂੰ ਢੰਗ ਨਾਲ ਚੱਲਣਾ ਆਉਣਾ ਚਾਹੀਦਾ। ਪਰਮਾਤਮਾ ਨੇ ਸਾਰਿਆਂ ਨੂੰ ਸੋਝੀ ਸਮਝ ਦਿੱਤੀ ਏ, ਆਪਾਂ ਉਹਦਾ ਯੂਜ਼ ਕਰਦੇ ਹੋਏ ਧਿਆਨ ਨਾਲ ਆਪਾਂ ਕਦਮਾਂ ਨੂੰ ਚੱਲੀਏ, ਆਪਦੇ ਆਪ 'ਚ ਬਦਲਾਅ ਲਿਆਈਏ।
ਜੇ ਬੰਦਾ ਵਿਗੜਿਆ ਹੋਇਆ ਹੈ ਪਿਛਲੇ ਸਾਲਾਂ ਦਾ, ਕਹਿੰਦੇ ਆ ਸ਼ਰਾਬੀ ਹੈ, ਬਹੁਤ ਸ਼ਰਾਬ ਪੀਂਦਾ ਹੈ, ਛੱਡਦਾ ਨਹੀਂ, ਪਰ ਜਿਹੜਾ ਪਿੱਛੇ ਹੋ ਗਿਆ, ਹੋ ਗਿਆ। ਤੁਸੀਂ ਅੱਜ ਤੋਂ ਠਾਣ ਲਓ, ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ। ਸ਼ਰਾਬ, ਕੋਈ ਵੀ ਨਸ਼ਾ ਹੋ ਗਿਆ ਵੀਰੇ, ਉਹ ਆਪਣੇ ਬਰਬਾਦੀ ਵਾਸਤੇ ਹੈ। ਉਹਦੇ ਨੁਕਸਾਨ ਹੀ ਨੁਕਸਾਨ ਨੇ। ਇੱਕ ਤਾਂ ਘਰੋਂ ਪੈਸਾ ਜਾਂਦਾ ਹੈ, ਦੂਜੇ ਨੰਬਰ ਤੇ ਬੇਰੁਜ਼ਗਾਰੀ, ਠੀਕ ਹੈ, ਹੋਰ ਬਿਮਾਰੀਆਂ ਕਈ ਪੈਦਾ ਹੋ ਜਾਂਦੀਆਂ ਨੇ, ਪਿੱਛੇ ਪਰਿਵਾਰ ਦਾ ਵੀ ਔਖਾ ਹੋ ਜਾਂਦਾ ਹੈ। ਤੇ ਆਪਾਂ ਕੋਸ਼ਿਸ਼ ਕਰੀਏ ਇੱਕ ਚੰਗੇ ਰਾਹ 'ਤੇ ਚੱਲੀਏ। ਤੇ ਇਹਦੇ ਨਾਲ ਦਿਆਂ ਨੂੰ ਵੀ ਜੇਕਰ ਕੋਈ ਕਰਦਾ ਹੈ ਨਾ, ਤੁਹਾਡੇ ਯਾਰ ਬੇਲੀ ਜਾਂ ਹੋਰ ਵੀ ਜਿਹੜੇ ਤੁਹਾਡਾ ਜਾਣੂ ਹੈ, ਨਸ਼ਾ ਕਰਦਾ ਹੈ, ਤੁਸੀਂ ਇਹ ਨਾ ਕੀਤਾ ਕਰੋ ਵੀ ਉਹਨੂੰ ਆਪਾਂ ਨਹੀਂ ਰੋਕਣਾ। ਆਪਾਂ ਨੂੰ ਪਤਾ ਹੈ ਉਹ ਆਪਣੀ ਗੱਲ ਤੋਂ ਨਹੀਂ ਰੁਕੇਗਾ, ਉਹਨੇ ਨਸ਼ਾ ਕਰਨਾ ਹੀ ਕਰਨਾ। ਪਰ ਫਿਰ ਵੀ ਆਪਾਂ ਕੁਛ ਨਾ ਕੁਛ ਕੋਸ਼ਿਸ਼ ਕਰੀਏ ਵੀ ਉਹਨਾਂ ਦੇ ਮਾਪਿਆਂ ਨੂੰ ਸਮਝਾ ਸਕੀਏ, ਕਿਸੇ ਤਰੀਕੇ ਨਾਲ ਸਮਝਾ ਸਕੀਏ ਵੀ ਉਹਨਾਂ ਦਾ ਜੇ ਧੀ ਪੁੱਤਰ ਏ, ਉਹ ਨਸ਼ੇ ਤੋਂ ਰੁਕ ਜਾਵੇ। ਜੇ ਅੱਜ ਆਪਾਂ ਉਹਨੂੰ ਰੋਕਾਂਗੇ ਤਾਂ ਹੀ ਆਉਣ ਵਾਲਾ ਸਮੇਂ 'ਚ ਉਹਨਾਂ ਆਪਣੇ ਏਰੀਏ 'ਚ ਘੱਟ ਨਸ਼ਾ ਹੋਵੇਗਾ। ਜੇ ਅੱਜ ਆਪਾਂ ਉਹਨੂੰ ਰੋਕਿਆ ਹੀ ਨਾ, ਉਹ ਨਸ਼ਾ ਕਰਨ ਲੱਗਿਆ ਰਿਹਾ, ਲੱਗਿਆ ਰਿਹਾ, ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਆਪਣੇ ਵੀ ਘਰ 'ਚ ਨਸ਼ਾ ਆ ਜਾਵੇਗਾ। ਕੋਈ ਵੱਡੀ ਗੱਲ ਨਹੀਂ ਵੀਰੇ, ਜਿਵੇਂ ਕਹਿੰਦੇ ਆ ਨਾ, ਖੜਬੂਜੇ ਨੂੰ ਖੜਬੂਜਾ ਵੇਖ ਕੇ ਰੰਗ ਫੜਦਾ, ਸਭ ਕੁਝ ਹੋ ਜਾਂਦਾ ਹੁੰਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕੋਈ ਨਸ਼ਾ ਵੇਚਦਾ ਹੈ, ਕੋਈ ਨਸ਼ਾ ਕਰਦਾ ਹੈ, ਤੁਸੀਂ ਜ਼ਰੂਰ ਉਹਨਾਂ ਦੇ ਖਿਲਾਫ ਦੀ ਜੰਗ ਲੜਿਆ ਕਰੋ। ਬਾਕੀ ਗੁਰਬਾਣੀ ਨਾਲ ਜੁੜਿਆ ਰਿਹਾ ਕਰੋ, ਬਹੁਤ ਬਹੁਤ ਕੁਝ ਸਮਝਾਉਂਦੀ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਆਪਣੇ ਬਹੁਤ ਜ਼ਿਆਦਾ ਧਰਮ ਹੋਏ ਨੇ, ਗੁਰੂ ਹੋਏ ਨੇ ਭਾਰਤ ਵਿੱਚ। ਇਹਨਾਂ ਕੋਲੋਂ ਆਪਾਂ ਗਿਆਨ ਇਕੱਠਾ ਕਰ ਲਈਏ ਕਿ ਆਪਾਂ ਨੂੰ ਸਾਰੀ ਪਤਾ ਹੋਵੇ, ਪਤਾ ਹੋਣਾ ਚਾਹੀਦਾ ਆਪਾਂ ਨੂੰ ਆਪਣਾ ਇਹ ਭਾਰਤ ਕਿਵੇਂ ਦਾ ਸੀ। ਆਪਾਂ ਨੂੰ ਸਾਰੇ ਇੱਥੇ ਵੈਦਾਂ ਦਾ, ਧਰਮਾਂ ਦਾ ਗਿਆਨ ਹੋਣਾ ਚਾਹੀਦਾ। ਪੁਰਾਣੇ ਬੰਦੇ ਹੈਗੇ ਸੀ ਜਿਹੜੇ ਅੰਧ ਵਿਸ਼ਵਾਸ ਵਿੱਚ ਫਸ ਜਾਂਦੇ ਸੀ, ਪਰ ਹੁਣ ਨਵਾਂ ਪੜ੍ਹਿਆਂ ਲਿਖਿਆਂ ਦਾ ਜ਼ਮਾਨਾ ਹੈ, ਠੀਕ ਹੈ। ਜਿਹੜੇ ਮਰਜ਼ੀ ਧਰਮ 'ਚ ਜਾਓ, ਬਸ ਇੱਕੋ ਗੱਲ ਸਾਰੇ ਧਰਮ ਕਹਿੰਦੇ ਆ, ਪਰਮਾਤਮਾ ਇੱਕ ਏ ਤੇ ਪਰਮਾਤਮਾ ਨਾਲ ਜੁੜੋ। ਤੇ ਆਪਾਂ ਨੂੰ ਪਰਮਾਤਮਾ ਨਾਲ ਹੀ ਜੁੜਨਾ ਚਾਹੀਦਾ। ਅੱਜ ਨਾ ਜੁੜੇ, ਕੱਲ੍ਹ ਨਾ ਜੁੜੇ, ਕਦੀ ਤੇ ਕਦੀ ਆਪਾਂ ਨੂੰ ਪਰਮਾਤਮਾ ਨਾਲ ਜੁੜਨਾ ਚਾਹੀਦਾ ਹੈ। ਹੋ ਸਕਦਾ ਹੈ ਅਲੱਗ-ਅਲੱਗ ਧਰਮਾਂ 'ਚ ਅਲੱਗ-ਅਲੱਗ ਉਹਨਾਂ ਦਾ ਬਿਆਨ ਹੋਣ, ਅਲੱਗ-ਅਲੱਗ ਤਰੀਕੇ ਹੋਣ, ਪਰ ਕਿਵੇਂ ਨਾ ਕਿਵੇਂ ਆਪਾਂ ਨੂੰ ਪਰਮਾਤਮਾ ਨਾਲ ਜੁੜਨਾ ਹੀ ਚਾਹੀਦਾ। ਜੇਕਰ ਆਪਾਂ ਨਾ ਜੁੜੇ ਤੇ ਆਉਣ ਵਾਲਾ ਸਮਾਂ ਬਹੁਤ ਔਖਾ ਹੋ ਜਾਣਾ।
ਤੇ ਦੁੱਖ ਸੁੱਖ ਵੀ ਹਮੇਸ਼ਾ ਬੰਦੇ ਤੇ ਹੀ ਆਉਂਦੇ ਨੇ, ਆਉਂਦੇ ਰਹਿਣਗੇ, ਤੇ ਇਹਨਾਂ ਤੋਂ ਕੋਈ ਵੀ ਬਚ ਨਹੀਂ ਸਕਦਾ। ਜੇ ਅੱਜ ਆਪਾਂ ਆਪਣੇ ਘਰ 'ਚ ਦੁੱਖ ਏ, ਆਉਣ ਵਾਲੇ ਸਮੇਂ 'ਚ ਸੁੱਖ ਵੀ ਜ਼ਰੂਰ ਆਵੇਗਾ। ਜਿਹੜੀ ਕਿ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਜੇ ਅੱਜ ਦਿਨ ਚੰਗਾ ਹੈ, ਕੱਲ੍ਹ ਨੂੰ ਮੰਦਾ ਵੀ ਆ ਸਕਦਾ। ਜੇ ਅੱਜ ਦਿਨ ਮੰਦਾ ਹੈ ਤਾਂ ਕੱਲ੍ਹ ਨੂੰ ਚੰਗਾ ਵੀ ਆ ਸਕਦਾ। ਆਪਾਂ ਨੂੰ ਪਰਮਾਤਮਾ ਦੇ ਭਾਣੇ 'ਚ ਰਹਿਣਾ ਸਿੱਖਣਾ ਚਾਹੀਦਾ ਹੈ। ਇਹਨਾਂ ਨੂੰ ਜਿਵੇਂ ਆ ਪੌਦੇ ਹੋ ਗਏ, ਹੋਰ ਵੀ ਹੋ ਗਏ, ਜੀਵ ਜੰਤੂ ਹੋ ਗਏ, ਇਹਨਾਂ ਹਲੇ ਸ਼ੁਰੂਆਤ ਕਰਦੇ ਹੀ ਆ। ਭਾਵੇਂ ਟੁੱਟ ਵੀ ਜਾਵੇ ਪੌਦਾ, ਇਹਨਾਂ ਫਿਰ ਵੀ ਨਾ ਕੋਈ ਨਵੀਂ ਸ਼ੁਰੂਆਤ ਕਰਨੀ ਆਵਦੀ। ਨਵੇਂ ਉੱਗ ਪੈਂਦੇ ਆ, ਇੱਕ ਨਵਾਂ ਫਿਰ ਜੀਵਨ ਸ਼ੁਰੂ ਕਰ ਦਿੰਦੇ ਆ। ਇਸ ਤਰ੍ਹਾਂ ਟੁੱਟਿਆ ਹੋਇਆ ਬੰਦਾ, ਹਾਰਿਆ ਹੋਇਆ ਬੰਦਾ ਆਪਦਾ ਇੱਕ ਨਵਾਂ ਸਟੈਪ ਵਧੀਆ ਚੱਕ ਕੇ ਆਪਦੀ ਨਵੀਂ ਸ਼ੁਰੂਆਤ ਕਰ ਸਕਦਾ ਹੈ। ਜਿਹੜਾ ਜ਼ਿੰਦਗੀ ਦਾ ਹਿਸਾਬ ਹੈ, ਉਹ ਇਵੇਂ ਹੀ ਚੱਲਦਾ ਰਹਿਣਾ ਹੈ। ਜੇਕਰ ਆਪਾਂ ਕਹਿੰਦੇ ਆ ਨਾ ਵੀ ਲੋਕ ਬਦਲਣ, ਆਪਣੇ ਦੇਸ਼ 'ਚ ਆਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਆਪਣੇ ਕਹਿਣ ਨਾਲ ਵੀਰੋ ਕੁਝ ਨਹੀਂ ਹੋਣਾ। ਜੇ ਆਪਾਂ ਕਹਿੰਦੇ ਹਾਂ ਆਪਣਾ ਦੇਸ਼ ਵਧੀਆ, ਸਾਫ਼ ਸੁਥਰਾ, ਸ਼ੁੱਧ ਹਵਾ ਹੋਣੀ ਚਾਹੀਦੀ ਏ, ਤੇ ਆਪਣੇ ਕਹਿਣ ਨਾਲ ਵੀਰੇ ਕੁਝ ਨਹੀਂ ਹੋਣਾ। ਇਹ ਆਪਾਂ ਨੂੰ ਕਦਮ ਹੀ ਚੱਕਣਾ ਪੈਣਾ ਹੈ। ਜੇ ਆਪਾਂ ਆਲਾ ਦੁਆਲਾ ਦਾ ਸਾਫ਼ ਰੱਖਾਂਗੇ, ਆਪਦੇ ਸਿਹਤ ਵੱਲ ਧਿਆਨ ਦੇਵਾਂਗੇ, ਤੇ ਤੁਹਾਡੇ ਨਾਲ ਦਿਆਂ ਨੂੰ ਵੀ ਫਰਕ ਪਵੇਗਾ। ਤੁਹਾਡੇ ਨਾਲ ਦੇ ਵੀ ਤੁਹਾਡੇ ਤੇ ਤੁਹਾਨੂੰ ਵੇਖਣ ਕਰਨਗੇ, ਤੁਹਾਨੂੰ ਉਹਨਾਂ ਤੇ ਇਫੈਕਟ ਪਵੇਗਾ। ਉਹ ਵੀ ਆਪਦੀ ਇਹ ਸੰਭਾਲ ਕਰਨਗੇ, ਉਹ ਵੀ ਵਾਤਾਵਰਨ ਦੀ ਸੰਭਾਲ ਕਰਨਗੇ, ਆਲਾ ਦੁਆਲਾ ਸਾਫ਼ ਸੁਥਰਾ, ਉਹਨਾਂ ਦੀ ਸੋਚ ਇਹੀ ਪੈਦਾ ਹੋਵੇਗੀ। ਜੇ ਆਪਾਂ ਵੀ, ਜਿਵੇਂ ਬੰਦਾ ਨਸ਼ਾ ਕਰਦਾ, ਜੇ ਆਪਾਂ ਉਹਨੂੰ ਨਹੀਂ ਰੋਕਦੇ ਨਾ, ਉਹ ਚਾਰ ਬੰਦਿਆਂ ਨੂੰ ਹੋਰ ਨਸ਼ਾ ਲਾ ਦਿੰਦਾ। ਤੇ ਜਿੱਦਾਂ ਕੋਈ ਚੰਗੇ ਬੰਦੇ ਨੇ, ਖਿਡਾਰੀ ਨੇ, ਖੇਡਾਂ ਖੇਡਦੇ ਨੇ, ਜੇ ਉਸੇ ਗਰੁੱਪ 'ਚ ਕੋਈ ਅਮਲੀ ਬੰਦਾ ਆ ਜਾਏ, ਤੇ ਉਹ ਅਮਲੀ ਦਾ ਵੀ ਇੱਕ ਨਾ ਇੱਕ ਦਿਨ ਇਹੀ ਕਰ ਪੈਣਾ ਵੀ ਮੈਂ ਨਸ਼ਾ ਪੱਤਾ ਛੱਡਾਂ ਤੇ ਖੇਡਾਂ ਵੱਲ ਜੁੜ ਜਾਵਾਂ। ਸੋ ਵੀਰੋ, ਇਹ ਨਵਾਂ ਸਾਲ ਏ, ਤੁਸੀਂ ਸੰਭਾਲ ਲਓ। ਜੇ ਅੱਜ ਦਾ ਦਿਨ ਸੰਭਾਲ ਲਿਆ, ਆਉਣ ਵਾਲਾ ਤੁਹਾਡਾ ਸਾਰਾ ਸਾਲ ਵਧੀਆ ਬੀਤੇਗਾ। ਠੀਕ ਏ, ਇੱਕ ਸਿੱਖਿਆ ਸਿੱਖੋ ਤੇ ਸਿੱਖਦੇ ਹੀ ਰਹੋ। ਆਪਾਂ ਇਸ ਦੁਨੀਆ ਤੇ ਸਿੱਖਣ ਵਾਸਤੇ ਆਏ ਹਾਂ ਤੇ ਕਿੱਧਰੋਂ ਵੀ ਕੋਈ ਚੰਗੀ ਗੱਲ ਸਿੱਖਣ ਨੂੰ ਮਿਲਦੀ ਏ, ਸਿੱਖ ਲਈ ਕਰੋ ਵੀਰੋ, ਕਿਉਂਕਿ ਬੁਰੀਆਂ ਗੱਲਾਂ ਤਾਂ ਹਰੇਕ ਕੋਈ ਸਿਖਾਉਣ ਨੂੰ ਤਿਆਰ ਏ।
ਤੇ ਬੁਰਾ ਹਰੇਕ ਕੋਈ ਬੰਦਾ ਕਰ ਲੈਂਦਾ ਹੈ, ਪਰ ਚੰਗੀ ਗੱਲ ਕੋਈ ਕੋਈ ਕਰਦਾ ਹੈ। ਵੀਰੋ, ਤੁਹਾਡੇ ਵਾਸਤੇ ਬਸ ਇੰਨਾ ਹੀ ਹੈ। ਬਹੁਤ ਬਹੁਤ ਧੰਨਵਾਦ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ, ਸਦਾ ਹੀ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਰੱਖੇ। ਤੁਸੀਂ ਮੇਰੀ ਵੀਡੀਓ ਵੇਖੀ, ਧੰਨਵਾਦ। ਮਾਲਕ ਕਰੇ ਐਵੇਂ ਹੀ ਤੁਹਾਡੇ ਵਾਸਤੇ ਹੋਰ ਸੋਹਣੀ ਸੋਹਣੀ ਵੀਡੀਓ ਲੈ ਕੇ ਆਵਾਂ। ਰਾਧਾ ਸੁਆਮੀ।